ਜੈਰੋ, ਜੈਰੋ ਨਹੀਂ ਖੇਡੂਗਾ ਭਾਜੀ, ਹਨਾ? ਜੈਰੋ ਨਹੀਂ, ਗੁਰੂ ਘਰ ਦੀ। ਯਾਰ ਜੇ ਤਾਂ ਤੁਸੀਂ ਸੱਚਾਈ ਤੇ ਖੜੇ ਆ, ਫਿਰ ਤਾਂ ਤਾੜੀਆਂ ਮਾਰ ਕੇ ਸਾਥ ਦਿਓ। ਨਹੀਂ ਖੇਡੂਗਾ ਵੀਰ ਜੀ, ਨਹੀਂ ਖੇਡੂਗਾ। ਜੈਰੋ ਨਹੀਂ ਖੇਡੂਗਾ, ਇਸ ਕਰਕੇ ਨਹੀਂ ਖੇਡੂਗਾ ਕਿਉਂਕਿ ਉਹਦੇ ਵੈਸੇ ਹੀ ਲੱਗੀ ਹੋਈ ਆ।
ਹਾਂ, ਜੇ ਟੈਕਨੀਕਲ ਕਮੇਟੀ ਪੂਰੀ ਸਾਫ਼ ਕਰਕੇ ਉਹ ਡਿਸੀਜਨ ਕਰ ਦੇਵੇ ਤੇ ਮਾਮਲਾ ਹੋ ਸਕਦਾ, ਤੇ ਨਹੀਂ ਤਾਂ ਜਿਹੜਾ ਡਿਸੀਜਨ ਹੈ ਉਹ ਇਨਬਿਨ ਲਾਗੂ ਮੈਦਾਨ ਦੇ ਅੰਦਰ। ਸਾਰੇ ਵੀ ਨੋਟ ਕਰ ਲੈਣ। ਆ ਜਿਹੜੀ ਖੇਡ ਕਬੱਡੀ ਦੇ ਨਾਲ ਜ਼ਾਫਰ ਅਲੀ ਕੰਬੋ, ਆ ਪ੍ਰਿੰਸ ਖੇਡ ਕਬੱਡੀ ਦਾ, ਉਧਰੇ ਪਾਸੇ ਤਗੜਾ ਜੱਫਾ ਮੈਦਾਨ ਦੇ ਅੰਦਰ, ਬੱਲੇ ਬੱਲੇ।
ਜੈਰੋ, ਜੈਰੋ ਨਹੀਂ ਖੇਡੂਗਾ ਭਾਜੀ, ਹਨਾ? ਜੈਰੋ ਨਹੀਂ, ਗੁਰੂ ਘਰ ਦੀ। ਯਾਰ ਜੇ ਤਾਂ ਤੁਸੀਂ ਸੱਚਾਈ ਤੇ ਖੜੇ ਆ, ਫਿਰ ਤਾਂ ਤਾੜੀਆਂ ਮਾਰ ਕੇ ਸਾਥ ਦਿਓ। ਨਹੀਂ ਖੇਡੂਗਾ ਵੀਰ ਜੀ, ਨਹੀਂ ਖੇਡੂਗਾ। ਜੈਰੋ ਨਹੀਂ ਖੇਡੂਗਾ, ਇਸ ਕਰਕੇ ਨਹੀਂ ਖੇਡੂਗਾ ਕਿਉਂਕਿ ਉਹਦੇ ਵੈਸੇ ਹੀ ਲੱਗੀ ਹੋਈ ਆ।
ਹਾਂ, ਜੇ ਟੈਕਨੀਕਲ ਕਮੇਟੀ ਪੂਰੀ ਸਾਫ਼ ਕਰਕੇ ਉਹ ਡਿਸੀਜਨ ਕਰ ਦੇਵੇ ਤੇ ਮਾਮਲਾ ਹੋ ਸਕਦਾ, ਤੇ ਨਹੀਂ ਤਾਂ ਜਿਹੜਾ ਡਿਸੀਜਨ ਹੈ ਉਹ ਇਨਬਿਨ ਲਾਗੂ ਮੈਦਾਨ ਦੇ ਅੰਦਰ। ਸਾਰੇ ਵੀ ਨੋਟ ਕਰ ਲੈਣ। ਆ ਜਿਹੜੀ ਖੇਡ ਕਬੱਡੀ ਦੇ ਨਾਲ ਜ਼ਾਫਰ ਅਲੀ ਕੰਬੋ, ਆ ਪ੍ਰਿੰਸ ਖੇਡ ਕਬੱਡੀ ਦਾ, ਉਧਰੇ ਪਾਸੇ ਤਗੜਾ ਜੱਫਾ ਮੈਦਾਨ ਦੇ ਅੰਦਰ, ਬੱਲੇ ਬੱਲੇ ਹੁੰਦੀ ਹੋਈ। ਜਾਬਰ ਅਲੀ ਕੰਬੋ ਦਾ ਇਹ ਵੀਰ।